ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਲਈ ਲੈ ਕੇ ਆਇਆ, ਬੇਨਤੀ ਹੈ ਕਿ ਇਸ ਨੂੰ ਆਖਰ ਤੱਕ ਸੁਣਿਓ ਤੇ ਤੁਹਾਡਾ ਕਮੈਂਟ ਬੜਾ ਜ਼ਰੂਰੀ ਹੈ ਇਸ ਵੀਡੀਓ ਦੇ ਹੇਠਾਂ ਕਿ ਜੋ ਇਸ ਘਟਨਾ ਦੇ ਵਿੱਚ ਹੋਇਆ ਉਹ ਸਹੀ ਹੋਇਆ ਜਾਂ ਗਲਤ ਹੋਇਆ ਜਾਂ ਇਸ ਦਾ ਕੋਈ ਹੋਰ ਵੀ ਹੱਲ ਹੋ ਸਕਦਾ ਸੀ। ਕਿਉਂਕਿ ਇਹ ਸੱਚੀ ਘਟਨਾ ਦੇ ਵਿੱਚ ਇੱਕ ਬੰਦੇ ਦਾ ਕਤਲ ਹੁੰਦਾ ਹੈ ਤੇ ਉਸ ਦਾ ਕਤਲ ਔਰਤਾਂ ਕਰਦੀਆਂ ਨੇ, ਤੇ ਫਿਰ ਜਦੋਂ ਇਹ ਸਾਰੀ ਘਟਨਾ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੋਚ ਕੇ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Karnataka ਦੀ ਰਾਜਧਾਨੀ ਬੈਂਗਲੁਰੂ ਤੇ ਇਸ ਦੇ ਅਧੀਨ ਪੈਂਦਾ ਥਾਣਾ 16 ਦੇਵਨ ਹੱਲੀ ਤੇ ਇਸ ਥਾਣੇ ਦੇ ਅਧੀਨ ਪੈਂਦਾ ਇੱਕ ਇਲਾਕਾ BGS ground. ਇਸ ਗਰਾਊਂਡ ਦੇ ਵਿੱਚ ਇੱਕ ਆਟੋ ਖੜਾ ਸੀ ਤੇ ਆਟੋ ਦੇ ਵਿੱਚ ਇੱਕ ਬੰਦਾ ਜ਼ਖਮੀ ਹਾਲਤ ਦੇ ਵਿੱਚ ਪਿਆ ਸੀ। ਜੋ ਰਾਹਗੀਰ ਸੀ ਇਸ ਆਟੋ ਵੱਲ ਧਿਆਨ ਮਾਰਦੇ ਨੇ ਤਾਂ ਉਹ ਆਟੋ ਦੇ ਕੋਲ ਆ ਕੇ ਦੇਖਦੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇੱਕ ਰਿਸ਼ਟ ਪੁਸ਼ਟ ਹੱਟਾ ਕੱਟਾ ਜਵਾਨ ਬੰਦਾ ਆਟੋ ਦੇ ਵਿੱਚ ਪਿਆ ਸੀ ਤੇ ਇਸ ਦੇ ਗਲ ਉੱਤੇ ਕਿਸੇ ਨੇ ਤੇਜ਼ ਧਾਰ ਹਥਿਆਰ ਦੇ ਨਾਲ ਵਾਰ ਕੀਤੇ ਹੋਏ ਸੀ। ਹੁਣ ਕੋਈ ਪੁਲਿਸ ਨੂੰ ਕਾਲ ਕਰਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਹੁਣ ਇਸ ਬੰਦੇ ਨੂੰ ਚੱਕਦੀ ਹੈ ਤੇ ਹਸਪਤਾਲ ਪਹੁੰਚਾਉਂਦੀ ਹੈ, ਪਰ ਇਸ ਦੀ ਤਾਂ ਪਹਿਲਾਂ ਹੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਬਾਡੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਜੋ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਹ ਆਖਰ ਬੰਦਾ ਕੌਣ ਹੈ, ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਕਈ ਸਵਾਲ ਪੁਲਿਸ ਦੇ ਸਾਹਮਣੇ ਸੀ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਬੰਦਾ ਹੈ ਇਹ ਇੱਕ ਪ੍ਰਾਪਰਟੀ ਡੀਲਰ ਹੈ ਜਿਸ ਦਾ ਨਾਮ ਅਲੋਕਨਾਥ ਹੈ ਤੇ ਜਿਸ ਦੀ ਉਮਰ ਲਗਭਗ 37 ਸਾਲ ਹੈ ਤੇ ਇਸ ਉੱਪਰ ਕਈ ਕੇਸ ਵੀ ਦਰਜ ਨੇ ਧੋਖਾਧੜੀ ਵਗੈਰਾ ਦੇ। ਪੁਲਿਸ ਹੁਣ ਕਈ ਐਂਗਲਾਂ ਤੋਂ ਇਸ ਕੇਸ ਦੀ ਜਾਂਚ ਕਰਦੀ ਹੈ, ਕਿਉਂਕਿ ਪੁਲਿਸ ਨੂੰ ਲੱਗਦਾ ਹੈ ਕਿ ਜਿਨ੍ਹਾਂ ਨਾਲ ਇਸ ਦੇ ਕੇਸ ਚੱਲਦੇ ਹੋਣਗੇ ਸ਼ਾਇਦ ਉਹਨਾਂ ਨੇ ਦੁਸ਼ਮਣੀ ਦੇ ਕਾਰਨ ਇਸ ਦੀ ਹੱਤਿਆ ਕਰ ਦਿੱਤੀ ਹੋਵੇ। ਕਈ ਜੋ ਸਵਾਲ ਸੀ ਉਹ ਪੁਲਿਸ ਦੇ ਦਿਮਾਗ ਵਿੱਚ ਚੱਲ ਰਹੇ ਸੀ। ਪੁਲਿਸ ਹੁਣ ਪਰਿਵਾਰ ਵਾਲਿਆਂ ਨਾਲ ਗੱਲ ਕਰਦੀ ਹੈ, ਜੋ ਅਲੋਕ ਦੇ ਪਰਿਵਾਰ ਵਾਲੇ ਹੁੰਦੇ ਆ, ਇਸ ਦੀ ਮਾਂ ਅਤੇ ਭੈਣ। ਤਾਂ ਉਹ ਦੱਸਦੇ ਆ ਕਿ ਅਲੋਕ ਦੀ ਐਦਾਂ ਕੋਈ ਗੱਲਬਾਤ ਨਹੀਂ ਸੀ। 22 ਮਾਰਚ, ਇਹ ਜੋ ਘਟਨਾ ਸੀ ਇਹ 22 ਮਾਰਚ 2025 ਦੀ ਸੀ। ਉਹ ਦੱਸਦੇ ਆ ਕਿ 22 ਮਾਰਚ 2025 ਨੂੰ ਤਕਰੀਬਨ 11 ਵਜੇ ਜੋ ਅਲੋਕ ਸੀ ਉਹ ਆਪਣੀ XUV ਗੱਡੀ ਤੇ ਘਰੋਂ ਨਿਕਲਿਆ ਤੇ ਸਾਨੂੰ ਉਸਨੇ ਕਿਹਾ ਕਿ ਮੈਂ ਕਿਤੇ ਬਾਹਰ ਜਾ ਕੇ ਆਉਣਾਗਾ, ਮੈਨੂੰ ਦੇਰ ਹੋ ਜਾਏਗੀ, ਤੇ ਉਹ ਘਰੋਂ ਚਲਿਆ ਗਿਆ। ਸਾਨੂੰ ਇਸ ਤੋਂ ਵੱਧ ਕੁਝ ਵੀ ਨਹੀਂ ਪਤਾ। ਹੁਣ ਪੁਲਿਸ ਅਲੋਕ ਦੀ ਜੋ ਕਾਲ ਡਿਟੇਲ ਹੁੰਦੀ ਆ ਉਹ ਕਢਵਾਉਂਦੀ ਹੈ। ਉਸ ਵਿੱਚ ਇੱਕ ਨਾਂ ਆਉਂਦਾਗਾ ਯਸ਼ਮਣੀ ਸਿੰਘ ਦਾ।
ਜਸ਼ਮਨੀ ਸਿੰਘ ਬਾਰੇ ਪੁੱਛਿਆ ਜਾਂਦਾ ਹੈ ਕਿ ਇਹ ਕੌਣ ਹੈ, ਤਾਂ ਅਲੋਕ ਦੇ ਘਰ ਵਾਲੇ ਦੱਸਦੇ ਆ ਕਿ ਜਸ਼ਮਨੀ ਸਿੰਘ ਤਾਂ ਅਲੋਕ ਦੀ ਘਰ ਵਾਲੀ ਹੈ, ਪਤਨੀ ਹੈ। ਇਸ ਦੀ ਉਮਰ 19 ਸਾਲ ਸੀ। ਹੁਣ ਪੁਲਿਸ ਥੋੜਾ ਇਹ ਸੁਣ ਕੇ ਵੀ ਚਕਰਾ ਜਾਂਦੀ ਹੈ ਕਿ 19 ਸਾਲਾਂ ਦੀ ਕੁੜੀ ਦਾ 37 ਸਾਲਾਂ ਦੇ ਮੁੰਡੇ ਦੇ ਨਾਲ ਵਿਆਹ ਕਿਵੇਂ ਹੋ ਗਿਆ, ਇਹਦੇ ਪਿੱਛੇ ਕੀ ਕਹਾਣੀ ਹੈ, ਕਿਉਂਕਿ ਦੋਨਾਂ ਦੀ ਉਮਰ ਦਾ ਤਕਰੀਬਨ ਦੁੱਗਣੇ ਦਾ ਫਰਕ ਸੀ। ਹੁਣ ਪੁਲਿਸ ਜੋ ਜਸ਼ਮਨੀ ਸਿੰਘ ਹੁੰਦੀ ਹੈ ਉਸ ਨੂੰ ਗ੍ਰਿਫਤਾਰ ਕਰਦੀ ਹੈ, ਕਿਉਂਕਿ ਜੋ ਲਾਸਟ ਕਾਲਾਂ ਵਗੈਰਾ ਸੀ ਉਹ ਅਲੋਕਨਾਥ ਦੇ ਫੋਨ ਉੱਪਰ ਜਸ਼ਮਨੀ ਦੀਆਂ ਹੀ ਆਈਆਂ ਹੋਈਆਂ ਸੀ। ਹੁਣ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ ਆਖਰ ਜਦੋਂ ਫਿਰ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਇਹ ਜੋ ਕਹਾਣੀ ਦੱਸਦੀ ਆ ਉਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਦੱਸਦੀ ਹੈ ਕਿ ਮੈਂ ਤਕਰੀਬਨ 2 ਸਾਲ ਪਹਿਲਾਂ ਜਦੋਂ 17 ਕੁ ਸਾਲਾਂ ਦੀ ਸੀ, ਕੰਮ ਦੀ ਤਲਾਸ਼ ਵਿੱਚ ਇੱਧਰ ਉੱਧਰ ਘੁੰਮ ਰਹੀ ਸੀ। ਘੁੰਮਦੇ ਘੁੰਮਦੇ ਮੇਰੀ ਮੁਲਾਕਾਤ ਅਲੋਕਨਾਥ ਦੇ ਨਾਲ ਹੁੰਦੀ ਹੈ ਤੇ ਅਸੀਂ ਇੱਕ ਰੈਸਟੋਰੈਂਟ ਦੇ ਵਿੱਚ ਮਿਲਦੇ ਹਾਂ। ਤਾਂ ਇਸ ਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਨੌਕਰੀ ਦੇ ਦੇਵਾਂਗਾ, ਤੂੰ ਮੇਰੇ ਕੋਲ ਕੰਮ ਕਰ। ਮੈਂ ਇਸ ਕੋਲ ਕੰਮ ਕਰਨ ਲੱਗ ਗਈ ਤੇ ਇਹ ਮੈਨੂੰ ਪੈਸੇ ਵੀ ਦਿੰਦਾ ਸੀ। ਹੁਣ ਜਦੋਂ ਜਸ਼ਮਨੀ 18 ਸਾਲਾਂ ਦੀ ਹੋ ਜਾਂਦੀ ਹੈ, ਉਸ ਤੋਂ ਬਾਅਦ ਜੋ ਅਲੋਕ ਹੁੰਦਾ ਹੈ ਉਹ ਉਸ ਨੂੰ ਪ੍ਰਪੋਜ਼ ਕਰਦਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਪਹਿਲਾਂ ਇਹਨਾਂ ਦਾ ਪਿਆਰ ਚੱਲਦਾ, ਕਾਫੀ ਟਾਈਮ ਇਹਨਾਂ ਦਾ ਇੱਕ ਦੂਜੇ ਨਾਲ ਪਿਆਰ ਰਹਿੰਦਾ ਤੇ ਹੁਣ ਤਕਰੀਬਨ 2 ਮਹੀਨੇ ਪਹਿਲਾਂ ਅਲੋਕ ਅਤੇ ਜਸ਼ਮਨੀ ਦੋਨੋਂ ਵਿਆਹ ਕਰਵਾ ਲੈਂਦੇ ਨੇ, ਕਿਉਂਕਿ ਜਸ਼ਮਨੀ ਦੀ ਮਾਂ ਹੁੰਦੀ ਹੈ ਤੇ ਮਾਂ ਵੀ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਜੇ ਤੂੰ ਖੁਸ਼ ਆ ਤਾਂ ਤੂੰ ਅਲੋਕ ਦੇ ਨਾਲ ਵਿਆਹ ਕਰਵਾ ਲੈ। ਜਦ ਕਿ ਅਲੋਕ ਦੀ ਉਮਰ 37 ਸਾਲ ਸੀ ਤੇ ਜੋ ਜਸ਼ਮਨੀ ਸੀ ਇਸ ਦੀ ਉਮਰ 18-19 ਸਾਲ ਸੀ। ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਜੋ ਅਲੋਕ ਹੁੰਦਾ ਹੈ ਉਹ ਆਪਣਾ ਅਸਲੀ ਰੰਗ ਦਿਖਾਉਂਦਾ ਹੈ। ਜਸ਼ਮਨੀ ਦੇ ਅਨੁਸਾਰ ਅਲੋਕ ਉਸ ਨੂੰ ਤੰਗ ਪਰੇਸ਼ਾਨ ਕਰਨ ਲੱਗ ਜਾਂਦਾ ਹੈ। ਸ਼ਰਾਬ ਪੀ ਕੇ ਆਉਂਦਾ ਹੈ, ਬੀਅਰ ਪੀਂਦਾ ਹੈ, ਹੋਰ ਐਦਾਂ ਦੀਆਂ ਸ਼ਕਤੀਵਰਧਕ ਦਵਾਈਆਂ ਖਾ ਕੇ ਇਸ ਦੇ ਨਾਲ ਅਪ੍ਰਾਕ੍ਰਿਤਿਕ ਸੈਕਸ ਕਰਦਾ ਹੈ। ਇਸ ਗੱਲ ਤੋਂ ਜੋ ਜਸ਼ਮਨੀ ਹੁੰਦੀ ਆ ਉਹ ਪਰੇਸ਼ਾਨ ਹੋ ਜਾਂਦੀ ਹੈ। ਉਹ ਇਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਇਦਾਂ ਨਾ ਕਰ, ਪਰ ਜੋ ਅਲੋਕ ਸੀ ਉਹ ਕਹਿੰਦਾ ਸੀ ਕਿ ਮੈਂ ਤਾਂ ਇਦਾਂ ਹੀ ਕਰਾਂਗਾ। ਜਸ਼ਮਨੀ ਨੂੰ ਹੁਣ ਅਲੋਕ ਦੇ ਫੋਨ ਦੇ ਵਿੱਚੋਂ ਕਈ ਹੋਰ ਕੁੜੀਆਂ ਦੇ ਨੰਬਰ ਮਿਲਦੇ ਨੇ। ਇਹ ਜੋ ਬੰਦਾ ਸੀ ਅਯਾਸ਼ ਕਿਸਮ ਦਾ ਬੰਦਾ ਸੀ, ਇਸ ਦੇ ਹੋਰ ਵੀ ਕਈ ਕੁੜੀਆਂ ਦੇ ਨਾਲ ਸੰਬੰਧ ਸੀ, ਪਰ ਜੋ ਜਸ਼ਮਨੀ ਸੀ ਉਹ ਹੁਣ ਬੜੀ ਪਰੇਸ਼ਾਨ ਸੀ ਤੇ ਜੋ ਅਲੋਕ ਸੀ ਇਸ ਦੇ ਦਿਮਾਗ ਵਿੱਚ ਕੁਝ ਹੋਰ ਚੱਲ ਰਿਹਾ ਸੀ, ਕਿਉਂਕਿ ਜੋ ਜਸ਼ਮਨੀ ਦੀ ਮਾਂ ਸੀ ਉਹ ਤਕਰੀਬਨ 38-39 ਸਾਲ ਦੀ ਸੀ। ਜਦੋਂ ਜਸ਼ਮਨੀ ਇਸ ਨੂੰ ਜਵਾਬ ਦਿੰਦੀ ਹੈ ਕਿ ਮੈਂ ਐਦਾਂ ਕੁਝ ਨਹੀਂ ਕਰਾਂਗੀ, ਤਾਂ ਜੋ ਅਲੋਕ ਹੁੰਦਾ ਹੈ, ਉਹ ਜਸ਼ਮਨੀ ਨੂੰ ਕਹਿੰਦਾ ਕਿ ਜੇ ਤੂੰ ਨਹੀਂ ਐਦਾਂ ਕੁਝ ਕਰਨਾ ਤਾਂ ਤੂੰ ਆਪਣੀ ਮਾਂ ਨੂੰ ਕਹਿ, ਉਹ ਮੇਰੇ ਨਾਲ ਸੰਬੰਧ ਬਣਾਵੇ। ਇਹ ਗੱਲ ਸੁਣ ਕੇ ਜੋ ਜਸ਼ਮਨੀ ਹੁੰਦੀ ਹੈ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਸੋਚਦੀ ਹੈ ਕਿ ਕਿੱਦਾਂ ਦੇ ਬੰਦੇ ਨਾਲ ਮੇਰਾ ਪਾਲਾ ਪੈ ਗਿਆ, ਕਿੱਦਾਂ ਦਾ ਬੰਦਾ ਮੇਰੇ ਪੱਲੇ ਪੈ ਗਿਆ। ਹੁਣ ਜੋ ਜਸ਼ਮਨੀ ਹੁੰਦੀ ਹੈ, ਉਹ ਪਰੇਸ਼ਾਨ ਹੋ ਕੇ, ਤੰਗ ਹੋ ਕੇ ਆਪਣੀ ਮਾਂ ਦੇ ਕੋਲ ਪੇਕੇ ਚਲੀ ਜਾਂਦੀ ਹੈ। ਪਰ ਜੋ ਅਲੋਕ ਹੁੰਦਾ, ਉਹ ਫੇਰ ਵੀ ਉਸ ਨੂੰ ਧਮਕੀਆਂ ਦਿੰਦਾ, ਉਸ ਉੱਪਰ ਪ੍ਰੈਸ਼ਰ ਬਣਾ ਕੇ ਰੱਖਦਾ ਹੈ। ਜਸ਼ਮਨੀ ਬਹੁਤ ਜ਼ਿਆਦਾ ਤੰਗ ਆ ਚੁੱਕੀ ਸੀ। ਇਹ ਗੱਲ ਉਹ ਆਪਣੀ ਮਾਂ ਹੇਮਾ ਨੂੰ ਵੀ ਦੱਸਦੀ ਹੈ ਕਿ ਜੋ ਅਲੋਕ ਆ, ਉਹ ਇਹ ਕਹਿ ਰਿਹਾ। ਹੇਮਾ ਜਦੋਂ ਇਹ ਗੱਲ ਸੁਣਦੀ ਹੈ ਤਾਂ ਉਸ ਨੂੰ ਵੀ ਬੜਾ ਗੁੱਸਾ ਆਉਂਦਾ ਹੈ ਤੇ ਫਿਰ ਉਹ ਕਹਿੰਦੀ ਹੈ ਕਿ ਇਸ ਦਾ ਕੋਈ ਹੱਲ ਕਰਨਾ ਹੋਵੇਗਾ। ਹੁਣ ਇੱਧਰ ਅਲੋਕ ਜੋ ਸੀ, ਉਹ ਜਸ਼ਮਨੀ ਨੂੰ ਤਲਾਕ ਵੀ ਨਹੀਂ ਦੇ ਰਿਹਾ ਸੀ ਤੇ ਉਹ ਜਸ਼ਮਨੀ ਉੱਪਰ ਪ੍ਰੈਸ਼ਰ ਪਾ ਰਿਹਾ ਸੀ ਕਿ ਆਪਣੀ ਮਾਂ ਨੂੰ ਕਹਿ ਕਿ ਮੇਰੇ ਨਾਲ ਸੰਬੰਧ ਬਣਾਵੇ, ਤੁਸੀਂ ਦੋਨੋਂ ਮੇਰੇ ਨਾਲ ਸੰਬੰਧ ਬਣਾਓ। ਹੁਣ ਇਹ ਗੱਲ ਮਾਂ ਅਤੇ ਧੀ ਦੋਨਾਂ ਨੂੰ ਬਹੁਤ ਬੁਰੀ ਲੱਗਦੀ ਹੈ, ਤਾਂ ਉਹ ਸੋਚਦੀਆਂ ਨੇ ਕਿ ਇਹੋ ਜਿਹੇ ਬੰਦੇ ਨੂੰ ਜਿਉਣ ਦਾ ਕੋਈ ਹੱਕ ਨਹੀਂ, ਇੱਕ ਪਲੈਨਿੰਗ ਦੇ ਤਹਿਤ ਕਿਉਂ ਨਾ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਤੇ 22 ਮਾਰਚ 2025 ਨੂੰ ਜੋ ਜਸ਼ਮਨੀ ਹੁੰਦੀ ਹੈ, ਉਹ ਅਲੋਕ ਨੂੰ ਫੋਨ ਕਰਦੀ ਹੈ ਕਿ ਮੇਰੀ ਮਾਂ ਤੇਰੇ ਨਾਲ ਸੰਬੰਧ ਬਣਾਉਣ ਲਈ ਤਿਆਰ ਹੋ ਗਈ, ਤੂੰ ਅੱਜ ਆ ਜਾ ਤੇ ਆਪਾਂ ਰਲ ਕੇ ਪਾਰਟੀ ਕਰਾਂਗੇ। ਹੁਣ ਜੋ ਅਲੋਕ ਹੁੰਦਾ, ਬੜਾ ਖੁਸ਼ ਹੋ ਜਾਂਦਾ ਹੈ। ਇੱਧਰ ਜੋ ਜਸ਼ਮਨੀ ਦੀ ਮਾਂ ਹੁੰਦੀ ਹੈ, ਉਹ ਚਿਕਨ ਬਣਾਉਂਦੀ ਹੈ, ਚਿਕਨ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਹੈ ਤੇ ਜਸ਼ਮਨੀ ਅਲੋਕ ਨੂੰ ਕਹਿੰਦੀ ਹੈ ਕਿ ਤੂੰ ਬੀਅਰ ਵਗੈਰਾ ਲੈ ਕੇ ਆਈ, ਸ਼ਰਾਬ ਲੈ ਕੇ ਆਈ, ਤਾਂ ਜੋ ਆਪਾਂ ਚੰਗੀ ਤਰ੍ਹਾਂ ਇੰਜੋਏ ਕਰ ਸਕੀਏ। ਹੁਣ 11 ਵਜੇ ਆਪਣੀ XUV ਗੱਡੀ ਲੈ ਕੇ ਅਲੋਕ ਆਪਣੇ ਘਰੋਂ ਨਿਕਲਦਾ ਹੈ ਤੇ ਇੱਧਰ ਜੋ ਜਸ਼ਮਨੀ ਹੁੰਦੀ ਹੈ, ਉਸ ਦੇ ਘਰ ਆ ਜਾਂਦਾ ਹੈ। ਇੱਥੇ ਥੋੜੀ ਬਹੁਤ ਸ਼ਰਾਬ ਪੀਂਦਾ ਤੇ ਥੋੜਾ ਬਹੁਤ ਜੋ ਮੀਟ ਹੁੰਦਾ ਉਹ ਖਾਂਦਾ ਹੈ। ਪਰ ਜੋ ਜਸ਼ਮਨੀ ਸੀ ਤੇ ਉਸ ਦੀ ਮਾਂ ਸੀ, ਉਸ ਨੂੰ ਲੱਗਿਆ ਕਿ ਜੇ ਇਸ ਨੂੰ ਇੱਥੇ ਹੀ ਕਤਲ ਕਰ ਦਿੱਤਾ ਤਾਂ ਆਪਾਂ ਫਸ ਜਾਵਾਂਗੀਆਂ, ਕਿਉਂ ਨਾ ਇਸ ਦਾ ਕਿਤੇ ਬਾਹਰ ਲਿਜਾ ਕੇ ਕਤਲ ਕੀਤਾ ਜਾਵੇ। ਜਸ਼ਮਨੀ ਹੁਣ ਅਲੋਕ ਨੂੰ ਕਹਿੰਦੀ ਹੈ ਕਿ ਆਪਾਂ ਬਾਹਰ ਚੱਲਦੇ ਹਾਂ। ਜੋ ਚਿਕਨ ਹੁੰਦਾ ਉਹਨੂੰ ਪੈਕ ਕੀਤਾ ਜਾਂਦਾ ਹੈ ਤੇ ਜੋ ਬੀਰਾਂ ਦੀਆਂ ਬੋਤਲਾਂ ਹੁੰਦੀਆਂ, ਉਹ ਵੀ ਹੁਣ ਗੱਡੀ ਦੇ ਵਿੱਚ ਫੇਰ ਰੱਖ ਲੈਤੀਆਂ ਜਾਂਦੀਆਂ ਨੇ। ਹੁਣ BGS ground ਦੇ ਕੋਲ ਆ ਕੇ ਇਹ ਇੱਥੇ ਖੜ ਕੇ ਸ਼ਰਾਬ ਪੀਂਦਾ ਤੇ ਜੋ ਚਿਕਨ ਹੁੰਦਾ ਉਹ ਖਾਂਦਾ। ਪਰ ਜੋ ਜਸ਼ਮਨੀ ਦੀ ਮਾਂ ਹੁੰਦੀ ਹੈ ਹੇਮਾ, ਉਹ ਪਿੱਛੇ ਆਟੋ ਤੇ ਆ ਰਹੀ ਹੁੰਦੀ ਹੈ। ਜਦੋਂ ਇੱਥੇ ਗੱਡੀ ਖੜ ਜਾਂਦੀ ਹੈ ਤੇ ਇਹ ਚਿਕਨ ਵਗੈਰਾ ਖਾਂਦਾ, ਤਾਂ ਹੁਣ ਜੋ ਨੀਂਦ ਵਾਲੀਆਂ ਗੋਲੀਆਂ ਸੀ, ਉਹਨਾਂ ਦਾ ਅਸਰ ਉਸ ਉੱਪਰ ਹੋਣਾ ਸਟਾਰਟ ਹੋ ਜਾਂਦਾ ਹੈ। ਇਸ ਦੀਆਂ ਅੱਖਾਂ ਮਿਚਣ ਲੱਗਦੀਆਂ ਨੇ ਤੇ ਜਸ਼ਮਨੀ ਨੂੰ ਪਤਾ ਲੱਗ ਜਾਂਦਾ ਕਿ ਹੁਣ ਇਹ ਬੇਸੁਰਤ ਹੋ ਗਿਆ। ਤਾਂ ਉਹ ਆਪਣੀ ਮਾਂ ਨੂੰ ਫੋਨ ਕਰ ਦਿੰਦੀ ਹੈ ਕਿ ਤੂੰ ਆ ਜਾ। ਤਾਂ ਹੁਣ ਜਸ਼ਮਨੀ ਦੀ ਮਾਂ ਆਪਣੇ ਹੱਥ ਦੇ ਵਿੱਚ ਤੇਜ਼ ਧਾਰ ਚਾਕੂ ਲੈ ਕੇ ਗੱਡੀ ਕੋਲ ਆਉਂਦੀ ਹੈ ਤੇ ਗੱਡੀ ਦੀ ਤਾਕੀ ਖੋਲ੍ਹ ਕੇ ਪਹਿਲਾ ਹੀ ਵਾਰ ਜੋ ਅਲੋਕ ਹੁੰਦਾ ਹੈ ਉਸ ਦੇ ਗਲ ਉੱਤੇ ਕਰਦੀ ਹੈ। ਜਦੋਂ ਅਲੋਕ ਦੇ ਗਲ ਉੱਤੇ ਚਾਕੂ ਦਾ ਵਾਰ ਹੁੰਦਾ ਤਾਂ ਉਸ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ, ਕਿਉਂਕਿ ਉਸ ਦੇ ਦਰਦ ਹੁੰਦਾ ਤੇ ਫਿਰ ਉਸ ਨੂੰ ਪਤਾ ਲੱਗ ਜਾਂਦਾ ਕਿ ਜੋ ਹੇਮਾ ਗੀ ਉਹ ਉਸ ਉੱਪਰ ਵਾਰ ਕਰ ਰਹੀ ਹੈ, ਤਾਂ ਉਹ ਗੱਡੀ ਦੇ ਵਿੱਚੋਂ ਨਿਕਲ ਕੇ ਭੱਜਦਾ, ਭੱਜ ਕੇ ਆਟੋ ਦੇ ਵਿੱਚ ਵੜ ਜਾਂਦਾ। ਪਰ ਜੋ ਹੇਮਾ ਸੀ ਤੇ ਜਸਮਨੀ ਸੀ, ਇਹਨਾਂ ਦੋਨਾਂ ਨੇ ਧਾਰ ਲਿਆ ਸੀ ਕਿ ਇਸ ਨੂੰ ਜਿਉਂਦਾ ਨਹੀਂ ਛੱਡਾਂਗੀਆਂ। ਫਿਰ ਜਦੋਂ ਇਹ ਆਟੋ ਦੇ ਵਿੱਚ ਚਲਿਆ ਜਾਂਦਾ ਹੈ ਤਾਂ ਉੱਥੇ ਇਸ ਉੱਪਰ ਹੇਮਾ ਤੇ ਜਸ਼ਮਨੀ ਦੋਨੋਂ ਇਸ ਉੱਪਰ ਤੇਜ਼ਧਾਰ ਹਥਿਆਰ ਦੇ ਨਾਲ ਫੇਰ ਹਮਲਾ ਕਰਦੀਆਂ ਨੇ। ਕਈ ਵਾਰ ਇਸ ਦੇ ਗਲ ਉੱਪਰ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਦੋਨੋਂ ਇੱਥੋਂ ਫਰਾਰ ਹੋ ਜਾਂਦੀਆਂ ਨੇ ਤੇ ਪੁਲਿਸ ਆਉਂਦੀ ਹੈ, ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਸਾਰਾ ਜੋ ਮਾਮਲਾ ਹੁੰਦਾ ਉਹ ਲੋਕਾਂ ਦੇ ਤੇ ਪੁਲਿਸ ਦੇ ਸਾਹਮਣੇ ਆ ਜਾਂਦਾ ਹੈ। ਤੇ ਜਦੋਂ ਮਾਂ ਤੇ ਧੀ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਤੋਂ ਪੁੱਛਿਆ ਗਿਆ ਕਿ ਤੁਹਾਨੂੰ ਤੁਹਾਡੇ ਕੀਤੇ ਤੇ ਕੋਈ ਪਛਤਾਵਾ ਹੈ, ਤਾਂ ਦੋਨਾਂ ਨੇ ਕਿਹਾ ਕਿ ਸਾਨੂੰ ਸਾਡੇ ਕੀਤੇ ਤੇ ਕੋਈ ਵੀ ਪਛਤਾਵਾ ਨਹੀਂ। ਇਹੋ ਜਿਹੇ ਜਾਨਵਰ ਬੰਦੇ ਦਾ ਦੁਨੀਆ ਤੇ ਰਹਿਣਾ ਬੜਾ ਹੀ ਖਤਰਨਾਕ ਹੈ, ਇਸ ਕਰਕੇ ਅਸੀਂ ਬੜਾ ਚੰਗਾ ਕੰਮ ਕੀਤਾ ਇਸ ਨੂੰ ਮਾਰ ਕੇ, ਸਾਨੂੰ ਇਸ ਦੇ ਮਾਰੇ ਦਾ ਕੋਈ ਵੀ ਪਛਤਾਵਾ ਨਹੀਂ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਇਨਸਾਨ ਆਪਣੀ ਦੁਨੀਆ ਤੇ ਆਪਣੇ ਸਮਾਜ ਦੇ ਵਿੱਚ ਆਪਣੇ ਆਸੇ-ਪਾਸੇ ਰਹਿ ਰਹੇ ਨੇ, ਜੋ ਕਿ ਇੱਕ 18 ਸਾਲਾ, 18-19 ਸਾਲਾ ਕੁੜੀ ਦੇ ਨਾਲ ਵਿਆਹ ਕਰਵਾਉਂਦਾ ਹੈ, ਜਿਸ ਦੀ ਉਮਰ ਲਗਭਗ 37 ਸਾਲ ਹੁੰਦੀ ਹੈ, ਤੇ ਉਸ ਤੋਂ ਬਾਅਦ ਉਸ ਦੀ ਮਾਂ ਉੱਤੇ ਵੀ ਮਾੜੀ ਨਿਗਾਹ ਰੱਖਦਾ ਹੈ। ਪਰ ਮਾਂ ਤੇ ਧੀ ਉਸ ਨੂੰ ਉਸ ਦੇ ਅੰਜਾਮ ਤੱਕ ਪਹੁੰਚਾ ਦਿੰਦੀਆਂ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।